ਇਹਨਾਂ ਗਲੀਆਂ 'ਚ ਘੁੰਮਦਿਆਂ ਘੁੰਮਦਿਆਂ ਤੁਹਾਨੂੰ ਦਰਸ਼ਨ ਹੁੰਦੇ ਆ ਪੁਰਾਣੀ ਦੁਬਈ ਦੇ। ਪੁਰਾਣੀ ਦੁਬਈ ਅੱਜ ਵੀ ਬਿਲਕੁਲ ਉਹਨਾਂ ਨੇ ਪੁਰਾਣੇ ਤਰੀਕੇ ਨਾਲ ਸਾਂਭ ਕੇ ਰੱਖੀ, ਉਹੀ ਭੀੜੀਆਂ ਗਲੀਆਂ, ਪੁਰਾਣੀਆਂ ਇਮਾਰਤਾਂ ਤੇ ਸਾਫ਼ ਸਫਾਈ ਕਮਾਲ ਦੀ। ਸੋ ਦੁਬਈ ਦੇ ਵਿੱਚ ਤੁਸੀਂ ਖਾਣਾ ਕਿੱਥੋਂ ਤੇ ਕਿਵੇਂ ਵਧੀਆ ਖਾ ਸਕਦੇ ਹੋ, ਅੱਜ ਦਾ ਵੀਡੀਓ ਤੁਹਾਡੇ ਲਈ ਹੋਣ ਵਾਲਾ ਹੈ ਜੀ ਕਮਾਲ ਦਾ। ਲਓ ਜੀ ਦੋਸਤੋ, ਦੁਬਈ 'ਚ ਜੇਕਰ ਤੁਸੀਂ ਕਿਸੇ ਵੱਡੇ ਰੈਸਟੋਰੈਂਟ ਤੇ ਜਾਓਗੇ ਤਾਂ ਤੁਹਾਨੂੰ ਬਹੁਤ ਮਹਿੰਗਾ ਪਊਗਾ, ਇਸ ਕਰਕੇ ਛੋਟੇ ਰੈਸਟੋਰੈਂਟ ਨੂੰ ਪ੍ਰੈਫਰ ਕਰੋ। ਆਪਾਂ ਅੱਜ ਪਹੁੰਚੇ ਹਾਂ ਜੀ ਇੱਕ ਅਫਗਾਨੀ ਰੈਸਟੋਰੈਂਟ ਦੇ ਉੱਤੇ, ਜਿਹੜਾ ਕਿ ਪੁਰਾਣੇ ਦੁਬਈ ਦੇ ਵਿੱਚ ਆ, ਤੇ ਇੱਥੇ ਖਾਣਾ ਬਹੁਤ ਵਧੀਆ ਤੇ ਬੜੇ ਵਾਜਬ ਰੇਟ ਦੇ ਵਿੱਚ ਸੀ। ਥੱਲੇ ਦਸਤਰਖਾਨ ਵਿਛਿਆ ਹੋਇਆ ਤੇ ਇੱਧਰਲੇ ਪਾਸੇ ਮਾਡਰਨ ਕੁਰਸੀਆਂ ਲੱਗੀਆਂ। ਲਓ ਜੀ, ਆਪਾਂ ਖਾਣਾ ਆਰਡਰ ਕਰ ਚੁੱਕੇ ਹਾਂ। ਆਪਣੇ ਲਈ ਆ ਗਿਆ ਸੂਪ ਤੇ ਨਾਲ ਕੰਪਲੀਮੈਂਟਰੀ ਸਲਾਦ, ਤੇ ਇਸ ਤੋਂ ਬਾਅਦ ਆਪਣਾ ਆਉਣ ਲੱਗਾ ਮੇਨ ਕੋਰਸ। ਤੇ ਮੇਨ ਕੋਰਸ ਦੇ ਵਿੱਚ ਕੀ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਮੇਨ ਕੋਰਸ 'ਚ ਆਪਣੇ ਕੋਲੇ ਆ ਗਈ ਛੋਲਿਆਂ ਦੀ ਦਾਲ ਤੇ ਨਾਲ ਆ ਗਿਆ ਜੀ ਚਿਕਨ ਕਰੀ, ਤੇ ਇੱਧਰਲੇ ਪਾਸੇ ਆਪਣੇ ਕੋਲੇ ਖਮੀਰੀ ਰੋਟੀ, ਯਾਨੀ ਕਿ ਫਰਮੈਂਟਡ ਬ੍ਰੈਡ, ਅਫਗਾਨੀ ਰੋਟੀ। ਲਓ ਜੀ, ਆਪਾਂ ਮਾਣਦੇ ਆ ਖਾਣੇ ਦਾ ਆਨੰਦ ਤੇ ਤੁਸੀਂ ਵੇਖੋ ਵੀਡੀਓ। ਮਿਲਦੇ ਆ ਜੀ ਜਲਦੀ ਨਵੇਂ ਵੀਡੀਓ ਦੇ ਨਾਲ।